ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ। ਜਪੋ ਸਤਿਨਾਮ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪੰਨੂ ਬਾਬਾ ਜੀ, ਬਾਬਾ ਪੰਨੂ ਰਾਮ ਜੀ ਸੁਪਨਿਆਂ ਦੇ ਘਰ ਦੇ ਸਾਡੇ ਦੇ ਬਜ਼ੁਰਗ ਮੈਂਬਰ ਸੀ, ਜਿਹੜੇ ਮੋਸਟ ਸੀਨੀਅਰ ਮੈਂਬਰਾਂ ਦੇ ਵਿੱਚੋਂ ਇੱਕ ਸੀਗੇ। ਬਾਪੂ ਜੀ ਨੂੰ ਇੱਕ ਸਾਲ ਛੇ ਮਹੀਨੇ ਤੇ ਸਤਾਰਾਂ ਦਿਨ ਹੋ ਗਏ ਸਾਡੇ ਸੁਪਨਿਆਂ ਦੇ ਘਰ ਵਿੱਚ ਆਇਆ ਹੋਇਆ। ਧੰਨਵਾਦ ਸਰਦਾਰ ਹਰਜਿੰਦਰ ਸਿੰਘ ਬੇਦੀ ਜੀ, ਉਸ ਟਾਈਮ ਮੌਜੂਦਾ ਐਸਡੀਐਮ ਸਾਹਿਬ ਸੀ ਪਠਾਨਕੋਟ, ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ ਉਹ। ਅਫਸਰ ਬਾਅਦ ਚ ਨੇ, ਪਹਿਲਾਂ ਸਾਡੇ ਪਰਿਵਾਰ ਦੇ ਮੈਂਬਰ ਵੀ ਨੇ ਵੀਰ ਜੀ ਹੁਣੀ। ਉਹਨਾਂ ਨੇ ਬਾਪੂ ਜੀ ਦੀ ਸੇਵਾ ਸਾਨੂੰ ਦਿੱਤੀ ਸੀ। ਬਾਪੂ ਜੀ ਪਿੰਡ ਫਗੋਤਾ ਨੇੜੇ ਰਣਜੀਤ ਸਾਗਰ ਡੈਮ, ਜ਼ਿਲ੍ਹਾ ਫਰੋ ਜ਼ਿਲ੍ਹਾ ਪਠਾਨਕੋਟ, ਉੱਥੇ ਬਾਪੂ ਜੀ ਪਏ ਸੀ, ਪਿੰਡ ਫਗੋਤਾ। ਉੱਥੇ ਬਾਪੂ ਜੀ ਨੂੰ ਕੋਈ ਛੱਡ ਕੇ ਚਲਿਆ ਗਿਆ ਸੀ ਕੁਝ ਸਮਾਂ ਪਹਿਲਾਂ, ਤੇ ਬਾਪੂ ਜੀ ਦੱਸਦੇ ਸੀ ਵੀ ਉਸ ਤੋਂ ਪਹਿਲਾਂ ਬਲਸੋਹੀ ਪਿੰਡ ਦੇ ਵਿੱਚ ਬਾਪੂ ਜੀ ਨੇ ਕਿਸੇ ਜ਼ਿਮੀਂਦਾਰ ਦੇ ਘਰੇ, ਸਰਦਾਰ ਦੇ ਘਰੇ ਚਾਲੀ ਸਾਲ ਬਿਨਾਂ ਤਨਖਾਹ ਤੋਂ ਕੰਮ ਕੀਤਾ, ਫ੍ਰੀ। ਤੇ ਜਦੋਂ ਬਾਪੂ ਪੰਨੂ ਰਾਮ ਦੇ ਸਰੀਰ ਦੇ ਅੰਗ ਜਵਾਬ ਦੇਣ ਲੱਗ ਗਏ, ਬਜ਼ੁਰਗ ਹੋ ਗਿਆ, ਅੱਸੀ ਪਚਾਸੀ ਸਾਲ ਨੱਬੇ ਸਾਲ ਦੇ ਨੇੜੇ ਉਮਰ ਹੋ ਗਈ, ਤਾਂ ਉਸ ਵੱਡੇ ਸਰਦਾਰ ਨੇ, ਉਸ ਨਕਲੀ ਸਰਦਾਰ ਨੇ ਬਾਪੂ ਨੂੰ ਘਰੋਂ ਕੱਢਤਾ। ਬਾਪੂ ਨੂੰ ਪਿੰਡ ਫਗੋਤਾ ਦੇ ਵਿੱਚ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਕੌਣ ਛੱਡ ਕੇ ਗਿਆ, ਬਾਪੂ ਕਿਵੇਂ ਆਇਆ, ਇਹ ਸਾਰੀਆਂ ਗੱਲਾਂ ਰਹੱਸ ਸੀ, ਸਾਨੂੰ ਨਹੀਂ ਪਤਾ ਕੌਣ ਲੈ ਕੇ ਆਇਆ ਸੀ। ਪਰ ਇੱਕ ਗੱਲ ਜ਼ਰੂਰ ਬਾਪੂ ਦੱਸਦੇ ਸੀ ਵੀ ਮੈਂ ਬਲਸੋਹੀ ਪਿੰਡ ਦੇ ਵਿੱਚ ਚਾਲੀ ਸਾਲ ਸਰਦਾਰਾਂ ਦੇ ਨਾਲ ਕੰਮ ਕੀਤਾ, ਕੋਈ ਪੈਸਾ ਨਹੀਂ ਸੀ ਲੈਂਦਾ ਮੈਂ। ਉੱਚਾ ਸੁਣਦਾ ਸੀ ਬਾਪੂ ਨੂੰ ਬਹੁਤ ਜ਼ਿਆਦਾ, ਜਿੰਨੀ ਕੁ ਅਸੀਂ ਸਮਝ ਪਾਉਂਦੇ ਸੀ ਜਾਂ ਸਮਝਾ ਪਾਉਂਦੇ ਸੀ ਬਾਪੂ ਨੂੰ ਗੱਲ, ਤੇ ਬਾਪੂ ਪੰਨੂ ਰਾਮ ਜੀ ਉਨੀ ਕੁ ਸਾਨੂੰ ਦੱਸ ਦਿੰਦੇ ਸੀ। ਪਰ ਅੱਜ ਬਾਪੂ ਪੰਨੂ ਰਾਮ ਜੀ ਨੂੰ ਗਿਆ ਹੋਇਆ ਤੀਜਾ ਦਿਨ ਆ। ਅਸੀਂ ਸੋਸ਼ਲ ਮੀਡੀਆ ਤੇ ਵੀ ਪੋਸਟ ਸ਼ੇਅਰ ਕੀਤੀ ਸੀ, ਉੱਥੇ ਫਗੋਤੇ ਪਿੰਡ ਵੀ ਫੋਨ ਕੀਤੇ ਸੀ ਜਿਹੜੇ ਵੀਰਾਂ ਨੇ ਉਸ ਟਾਈਮ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ ਜਾਂ ਦੱਸਿਆ ਸੀ।
ਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚੋਂ ਤਾਂ ਕੋਈ ਅੱਜ ਤੱਕ ਪਿਛਲੇ ਡੇਢ ਸਾਲਾਂ 'ਚ ਸਾਹਮਣੇ ਆਇਆ ਹੀ ਨਹੀਂ ਨਾ। ਇੱਕੋ ਹੀ ਪਰਿਵਾਰਕ ਮੈਂਬਰ ਸੀ ਸਰਦਾਰ ਹਰਜਿੰਦਰ ਸਿੰਘ ਬੇਦੀ ਜੀ, ਜਿਨ੍ਹਾਂ ਨੇ ਸਾਨੂੰ ਬਾਪੂ ਦੇ ਪੁੱਤ ਬਣ ਕੇ ਸਾਨੂੰ ਦੱਸਿਆ ਸੀ ਵੀ ਇਹ ਬਾਪੂ ਉੱਥੇ ਪਿਆ ਪਠਾਨਕੋਟ। ਉਸ ਟਾਈਮ ਮੌਜੂਦਾ ਐਸਡੀਐਮ ਸੀ ਪਠਾਨਕੋਟ ਜ਼ਿਲ੍ਹੇ ਦੇ ਉਹ, ਤੇ ਉਹਨਾਂ ਦੇ ਉਪਰਾਲੇ ਸਦਕਾ ਹੀ ਬਾਪੂ ਜੀ ਸਾਡੇ ਕੋਲੇ ਪਹੁੰਚੇ ਸੀ। ਤੇ ਬਾਪੂ ਪੰਨੂ ਰਾਮ ਜੀ ਦੇ ਪੈਨਕ੍ਰੀਆ ਸੀ ਜਿਹੜੀਆਂ, ਉਹਨਾਂ 'ਚ ਪ੍ਰੋਬਲਮ ਆ ਗਈ ਸੀ। ਬਾਪੂ ਜੀ ਦਾ ਜਿਹੜਾ ਪਿੱਤਾ ਸੀ ਉਹ ਲੀਕ ਹੋਣ ਲੱਗ ਗਿਆ ਸੀ। ਪਿੱਤਾ ਪਿੱਤੇ 'ਚ ਮੋਰੀ ਹੋ ਗਈ ਸੀ, ਗਲੀ ਹੋ ਗਈ ਸੀ। ਪਿੱਤੇ 'ਚ ਗਲੀ ਹੋਣ ਦੇ ਨਾਲ ਪਿੱਤਾ ਰਿਸਣ ਲੱਗ ਗਿਆ ਸੀ ਤੇ ਆਪਰੇਸ਼ਨ ਹੋ ਨਹੀਂ ਸਕਦਾ ਸੀ। ਡਾਕਟਰ ਕਹਿੰਦੇ ਸੀ ਕਿ ਇੱਕ ਤਾਂ ਉਮਰ ਜ਼ਿਆਦਾ, ਇਨਫੈਕਸ਼ਨ ਜ਼ਿਆਦਾ ਸੀ, ਇੱਕ ਜਿਹੜਾ ਪਿੱਤਾ ਰਿਸਦਾ ਸੀ ਉਹਨੇ ਗਾਂਹ ਅੱਗੇ ਸਰੀਰ ਦੇ ਹੋਰ ਅੰਗਾਂ ਤੇ ਵੀ ਇਫੈਕਟ ਪਾਤਾ ਸੀ। ਇਲਾਜ ਚੱਲਿਆ, ਹਸਪਤਾਲ ਵੀ ਦਾਖਲ ਰਹੇ ਕਰੀਬ ਇੱਕ ਡੇਢ ਮਹੀਨਾ ਲਗਭਗ। ਬਾਪੂ ਜੀ ਇੱਕ ਮਹੀਨਾ ਤਾਂ ਆਈ ਸੀ ਯੂ ਦੇ ਵਿੱਚ ਰਹੇ, ਪਰ ਜਦੋਂ ਸਮਾਂ ਆ ਗਿਆ, ਜਿੰਨੀ ਸਵਾਸਾਂ ਦੀ ਪੂੰਜੀ ਆ ਉਨੀ ਪੂਰੀ ਕਰਦੇ ਹੋਏ ਬਾਪੂ ਪੰਨੂ ਰਾਮ ਜੀ ਅਕਾਲ ਚਲਾਣਾ ਕਰ ਗਏ। ਅਰਦਾਸ ਕਰਿਓ ਬਾਪੂ ਪੰਨੂ ਰਾਮ ਜੀ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਬਾਪੂ ਜੀ ਦੀ ਜ਼ਿੰਦਗੀ ਦੇ ਇਸ ਆਖਰੀ ਸਫ਼ਰ ਦੀ ਅਰਦਾਸ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਬਾਪੂ ਪੁੰਨੂ ਰਾਮ ਜੀ, ਜੋ ਕਿ ਬੀਤੇ ਕੋ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ।
ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ ਜੀ। ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜੀ। ਪਿੱਛੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਨਾਮ waheguru, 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 waheguru, ਸਤਿ ਸਤਨਾਮ waheguru, waheguru.